ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ, ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ, ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ, ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ, ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ, ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ।
ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ। ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।
ਕ੍ਰਿਕਟ ਇੱਕ ਅਜਿਹੀ ਖੇਡ ਹੈ ਜਿਸ ਨੂੰ ਲੈ ਕੇ ਭਾਰਤੀਆਂ ਦੇ ਵਿੱਚ ਅਲੱਗ ਤਰ੍ਹਾਂ ਦਾ ਕਰੇਜ਼ ਵੇਖਣ ਨੂੰ ਮਿਲਦਾ ਹੈ। ਆਮ ਤੋਂ ਲੈ ਕੇ ਖਾਸ ਤੱਕ ਹਰ ਕੋਈ ਕ੍ਰਿਕਟ ਨੂੰ ਕਾਫੀ ਪਿਆਰ ਕਰਦਾ ਹੈ। ਬੀਤੇ ਦਿਨੀ ਦੁਬਈ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਮੈਚ ਸੀ। ਇਸ ਦੌਰਾਨ ਹੀ ਪੰਜਾਬੀ ਗਾਇਕ Kulwinder Billa ਨੇ ਅਲੱਗ ਤਰ੍ਹਾਂ ਦੇ ਨਾਲ ਟੀਮ ਇੰਡੀਆ ਦਾ ਸਮਰਥਨ ਕੀਤਾ ਹੈ। ਜੀ ਹਾਂ, ਹਾਲ ਹੀ ਦੇ ਵਿੱਚ ਗਾਇਕ Kulwinder Billa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਗਾਇਕ ਲਾਈਵ ਪਰਫਾਰਮ ਕਰਦੇ ਨਜ਼ਰੀ ਆ ਰਹੇ ਨੇ। ਇਸ ਤੋਂ ਇਲਾਵਾ ਜੋ ਚੀਜ਼ ਸਭ ਦਾ ਧਿਆਨ ਖਿੱਚ ਰਹੀ ਹੈ, ਉਹ ਹੈ ਗਾਇਕ ਲਾਈਵ ਪਰਫਾਰਮ ਕਰਨ ਦੇ ਨਾਲ-ਨਾਲ ਲੁੱਕ ਕੇ ਮੈਚ ਵੀ ਦੇਖਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਗਾਇਕ ਨੇ ਲਿਖਿਆ ਹੈ ਕਿ ਮੈਚ ਵੇਖਣਾ ਵੀ ਜ਼ਰੂਰੀ ਹੈ ਸ਼ੋਅ ਦੇ ਨਾਲ-ਨਾਲ। ਇਸ ਦੇ ਨਾਲ ਹੀ ਗਾਇਕ ਨੇ ਭਾਰਤੀ ਟੀਮ ਦੇ ਨਾਲ ਪੂਰਾ ਸਮਰਥਨ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਕਦੇ ਨਾ ਭੁੱਲੂਗਾ ਮੁਖ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀ ਤੇ ਮੇਰਾ, ਤੂੰ ਨਾ ਵੀ ਤੇ ਮੇਰਾ।